ਤੁਸੀਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਜਾਂਦੇ ਆ ਤਾਂ ਇਸ ਵੇਲੇ ਤੁਹਾਨੂੰ ਬਾਹਰਲੇ ਪਾਸੇ ਪੁਲਿਸ ਦੇ ਮੁਲਾਜ਼ਮ ਵੱਡੀ ਗਿਣਤੀ ਦੇ ਵਿੱਚ ਮਿਲਦੇ ਆ, BSF ਦੇ ਜਵਾਨ ਮਿਲਦੇ ਆ, ਡੌਗ ਸਕੁਐਡ ਦੀਆਂ ਟੀਮਾਂ ਮਿਲਦੀਆਂ, ਬੰਬ ਨੂੰ ਡਿਫਿਊਜ਼ ਕਰਨ ਵਾਲੇ ਦਸਤੇ ਵੀ ਸ਼ਾਇਦ ਤੁਹਾਡੀ ਨਜ਼ਰ ਪੈ ਜਾਣ। ਪਰ ਇਹ ਸਾਰਾ ਕੁਝ ਕਿਉਂ ਆ? ਕਾਰਨ ਇਹਦਾ ਇਹ ਆ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਦਰਬਾਰ ਸਾਹਿਬ ਨੂੰ ਉਡਾ ਦੇਵਾਂਗੇ, ਇਹ ਧਮਕੀਆਂ ਈਮੇਲ ਦੇ ਰਾਹੀਂ ਸ਼੍ਰੋਮਣੀ ਕਮੇਟੀ ਦੀ ਈਮੇਲ ਦੇ ਉੱਤੇ ਆਈਆਂ। ਉਹਦਾ ਕਾਰਨ ਕੀ ਆ? ਇਹ ਧਮਕੀਆਂ ਕੌਣ ਦੇ ਰਿਹਾ? ਇਹਦੇ ਬਾਰੇ ਕਿਸੇ ਨੂੰ ਕੁਝ ਹਾਲੇ ਤੱਕ ਪਤਾ ਨਹੀਂ ਲੱਗਿਆ। ਪਿਛਲੇ ਦਿਨੀ ਅੰਮ੍ਰਿਤਸਰ ਦੀ ਪੁਲਿਸ ਦੇ ਵੱਲੋਂ Shubham Doobe ਨਾਂ ਦੇ ਇੱਕ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਗ੍ਰਿਫਤਾਰ ਨਹੀਂ ਕੀਤਾ ਗਿਆ, ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਹਰਿਆਣੇ ਦਾ ਨੌਜਵਾਨ ਆ, IT expert ਆ, ਕਈ ਥਾਵਾਂ ਤੇ ਨੌਕਰੀ ਕੀਤੀ ਆ, ਹੁਣ ਇਹ ਬੇਰੁਜ਼ਗਾਰ ਆ ਤੇ ਪੁਲਿਸ ਨੇ ਉਹਦੇ ਕੋਲੋਂ ਪੁੱਛਗਿੱਛ ਕੀਤੀ ਆ। ਪੁੱਛਗਿੱਛ ਦੇ ਵਿੱਚੋਂ ਨਿਕਲਿਆ ਕੀ ਆ, ਇਹਦੇ ਬਾਰੇ ਵੀ ਕੋਈ ਜਾਣਕਾਰੀ ਨਹੀਂ ਮਿਲੀ। ਪਰ ਹੁਣ ਇਹ ਮਾਮਲਾ ਤੁਰਦਾ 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 ਪਹੁੰਚ ਗਿਆ ਜੀ ਲੋਕ ਸਭਾ ਤੱਕ। ਤੇ ਲੰਘੇ ਕੱਲ ਫਿਰੋਜ਼ਪੁਰ ਦੇ ਮੈਂਬਰ ਪਾਰਲੀਮੈਂਟ ਜਿਹੜੇ ਕਾਂਗਰਸ ਦੇ ਵੱਲੋਂ ਆ, ਉਹਨਾਂ ਨੇ ਲੋਕ ਸਭਾ ਦੇ ਸਪੀਕਰ ਦੇ ਕੋਲੋਂ ਇਸ ਗੱਲ ਦੀ ਮੰਗ ਕੀਤੀ ਆ ਕਿ ਸਾਨੂੰ ਸਮਾਂ ਦਿੱਤਾ ਜਾਵੇ, ਅਸੀਂ ਦਰਬਾਰ ਸਾਹਿਬ ਨੂੰ ਉਡਾ ਦੇਣ ਦੀਆਂ ਧਮਕੀਆਂ ਨਾਲ ਸੰਬੰਧਿਤ ਚਰਚਾ ਕਰਨੀ ਚਾਹੁੰਦੇ ਆ। ਇਹ ਕੌਣ ਧਮਕੀਆਂ ਦੇ ਰਿਹਾ, ਕਿੱਥੋਂ ਦੇ ਲੋਕ ਨੇ, ਕੀ ਇਹਨਾਂ ਦਾ ਮਕਸਦ ਹੈ, ਕਿਹੜੇ ਦੇਸ਼ ਦੇ ਵਿੱਚੋਂ ਆ, ਕਿਹੜੀ ਧਿਰ ਨਾਲ ਜੁੜੇ ਆ, ਕਿਹੜਾ ਇਹ ਗਰੁੱਪ ਆ, ਇਹਦੇ ਬਾਰੇ ਅਸੀਂ ਚਰਚਾ ਕਰਨੀ ਚਾਹੁੰਦੇ। ਸਾਨੂੰ ਇਸ ਗੱਲ ਦੇ ਉੱਤੇ ਸ਼ੰਕਾ ਨਿਵਾਰਨ ਕਰੋ ਕਿ ਕੀ ਇਹ ਸੱਚੀ ਮੁੱਚੀ ਧਮਕੀਆਂ ਜਾਂ ਇਹਨਾਂ ਧਮਕੀਆਂ ਦੇ ਪਿੱਛੇ ਲੁਕਿਆ ਹੋਇਆ ਸੱਚ ਕੋਈ ਹੋਰ ਹੈ। ਪਤਾ ਨਹੀਂ ਇਸ ਗੱਲ ਦਾ ਸਪੀਕਰ ਸਾਹਿਬ ਦੇ ਵੱਲੋਂ ਸਮਾਂ ਦਿੱਤਾ ਜਾਣਾ ਕਿ ਨਹੀਂ, ਪਤਾ ਨਹੀਂ ਇਸ ਗੱਲ ਦਾ ਇਸ ਗੱਲ ਦੇ ਉੱਤੇ ਚਰਚਾ ਹੋਣੀ ਹੈ ਕਿ ਨਹੀਂ, ਪਰ ਤੁਹਾਡੇ ਮੇਰੇ ਤੇ ਸਭ ਦੇ ਮਨ ਦੇ ਵਿੱਚ ਸਵਾਲ ਇਹ ਜ਼ਰੂਰ ਪੈਦਾ ਹੁੰਦਾ ਜੀ ਕਿ ਦਰਬਾਰ ਸਾਹਿਬ ਨੂੰ ਉਡਾ ਦਿਆਂਗੇ, ਦਰਬਾਰ ਸਾਹਿਬ ਦੀਆਂ ਪਾਈਪਾਂ ਦੇ ਵਿੱਚ ਅਸੀਂ RDX ਭਰਿਆ ਹੋਇਆ, ਇਹ ਅਸੀਂ ਉਡਾ ਦਿਆਂਗੇ। ਇਹ ਸ਼ਬਦ ਲਿਖਣਾ ਜਾਂ ਬੋਲਾਂ ਦੇ ਰੂਪ ਦੇ ਵਿੱਚ ਸਾਂਝਾ ਕਰਨਾ ਕਿੰਨਾ ਔਖਾ, ਕਿੰਨਾ ਮੁਸ਼ਕਲ ਭਰਿਆ ਤੇ ਕਿੰਨਾ ਖੁਦ ਨੂੰ ਸ਼ਰਮਿੰਦਾ ਕਰਨ ਵਾਲਾ ਜੀ ਕਿ ਅਸੀਂ ਦਰਬਾਰ ਸਾਹਿਬ ਦੇ ਬਾਰੇ ਆਹ ਗੱਲ ਕਰ ਰਹੇ ਹਾਂ। ਜਿਹੜੇ ਲੋਕ ਇਹ ਪੋਟਿਆਂ ਦੇ ਰਾਹੀਂ ਧਮਕੀ ਲਿਖਦੇ ਆ ਜਾਂ ਜਿਹੜੇ ਲੋਕ ਬੋਲ ਕੇ ਗੱਲ ਕਹਿੰਦੇ ਜੀ ਕਿ ਅਸੀਂ ਦਰਬਾਰ ਸਾਹਿਬ ਉਡਾ ਦੇਣਾ, ਜਾਂ ਦਰਬਾਰ ਸਾਹਿਬ ਦੀ ਥਾਂ ਦੇ ਉੱਤੇ ਦੁਰਗਿਆਣਾ ਮੰਦਿਰ ਦੇ ਬਾਰੇ ਵੀ ਜੇਕਰ ਕੋਈ ਇਹ ਗੱਲ ਕਰੇ, ਕੋਈ ਅਜਮੇਰ ਸ਼ਰੀਫ ਦੇ ਬਾਰੇ ਵੀ ਇਹ ਗੱਲ ਕਰੇ, ਤਿਰੂਪਤੀ ਬਾਲਾ ਜੀ ਮੰਦਿਰ ਦੇ ਬਾਰੇ ਵੀ ਇਹ ਗੱਲ ਕਰੇ, ਕਿਸੇ ਹੋਰ ਮੰਦਿਰ, ਕਿਸੇ ਹੋਰ ਮਸਜਿਦ, ਕਿਸੇ ਹੋਰ ਗਿਰਜਾ ਘਰ, ਕਿਸੇ ਹੋਰ ਗੁਰਦੁਆਰੇ ਦੇ ਬਾਰੇ ਇਹ ਗੱਲ ਕਰੇ, ਤਾਂ ਉਹਨਾਂ ਲੋਕਾਂ ਦੀ ਮਾਨਸਿਕਤਾ ਕੈਸੀ ਹੋਊਗੀ? ਸਵਾਲਾਂ ਦਾ ਸਵਾਲ ਇਹ ਆ, ਕੀ ਸੱਚੀ ਮੁੱਚੀ ਇਹ ਧਮਕੀਆਂ ਧਮਕੀਆਂ ਹੀ ਹਨ? ਕੀ ਇਹਨਾਂ ਧਮਕੀਆਂ ਦੇ ਪਿੱਛੇ ਕੋਈ ਲੁਕਵਾਂ ਕਾਰਨ ਹੋਰ ਹੈ? ਕਿਉਂਕਿ ਇਹ 1, 2, 3, 4, 5 ਧਮਕੀਆਂ ਨਹੀਂ ਆਈਆਂ। ਇਹ ਜਿਹੜੀਆਂ ਈਮੇਲਾਂ ਨੇ ਦਰਬਾਰ ਸਾਹਿਬ ਨੂੰ ਉਡਾ ਦੇਣ ਵਾਲੀਆਂ ਜਾਂ ਉਡਾ ਦਿਆਂਗੇ ਇਹ ਸ਼ਬਦ ਵਰਤ ਗਏ, ਇਹ ਹੁਣ ਤੱਕ 9 ਦੇ ਕਰੀਬ ਈਮੇਲਾਂ ਆਈਆਂ, ਸ਼ਾਇਦ ਇਸ ਤੋਂ ਵੀ ਵੱਧ ਆਈਆਂ ਹੋਣ।
ਪਿਛਲੇ ਕੁਝ ਦਿਨਾਂ ਦੇ ਵਿੱਚ 5 ਤੋਂ ਵੱਧ ਤੇ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ 9 ਤੋਂ ਵੱਧ ਈਮੇਲ ਆਈਆਂ। ਤੇ ਜਦੋਂ ਅਸੀਂ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਤੇ ਤਾਜ਼ਾ ਜਾਣਕਾਰੀ ਇਹ ਆ ਗਈ ਹੈ ਜੀ ਕਿ ਅਸੀਂ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਅੰਤਰਰਾਸ਼ਟਰੀ ਏਅਰਪੋਰਟ ਨੂੰ ਵੀ ਉਡਾ ਦੇਣਾ, ਧਮਕੀ ਇਹ ਵੀ ਆ ਗਈ ਹੈ। ਕਦੇ ਖਬਰ ਆਉਂਦੀ ਹੈ ਦਿੱਲੀ ਦੇ ਏਅਰਪੋਰਟ ਨੂੰ ਉਡਾ ਦਿਆਂਗੇ, ਕਦੇ ਖਬਰ ਆਉਂਦੀ ਹੈ ਕਿਸੇ ਰੇਲਵੇ ਸਟੇਸ਼ਨ ਨੂੰ ਉਡਾ ਦਿਆਂਗੇ, ਕਦੇ ਖਬਰ ਆਉਂਦੀ ਜੀ ਫਲਾਣੇ ਸਕੂਲ ਨੂੰ ਉਡਾ ਦਿਆਂਗੇ, ਕਦੇ ਖਬਰ ਆਉਂਦੀ ਆ ਫਲਾਣੀ ਧਾਰਮਿਕ ਸਥਾਨ ਨੂੰ ਉਡਾ ਦਿਆਂਗੇ। ਵਜ੍ਹਾ ਕੀ ਆ? ਇਹ ਬੰਦੇ ਕੌਣ ਨੇ? ਇਹ ਸ਼ਾਤਰ ਕੌਣ ਨੇ? ਅੰਮ੍ਰਿਤਸਰ ਦੀ ਪੁਲਿਸ ਇਹ ਗੱਲ ਕਹਿੰਦੀ ਆ, ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਇਹ ਗੱਲ ਕਹਿੰਦੇ ਜੀ ਕਿ ਅਸੀਂ Shubham Doobe ਦੇ ਕੋਲੋਂ ਪੁੱਛਗਿੱਛ ਕਰ ਰਹੇ ਹਾਂ, ਕੜੀ ਨਾਲ ਕੜੀ ਜੋੜ ਰਹੇ ਹਾਂ ਤੇ ਇਸ ਕੜੀ ਦੇ ਵਿੱਚੋਂ ਕੁਝ ਨਾ ਕੁਝ ਨਵੇਂ ਖੁਲਾਸੇ ਹੋਣਗੇ। ਪਰ ਇਹ ਗੱਲ ਬਿਲਕੁਲ ਸਾਫ਼ ਆ ਚਿੱਟੇ ਦਿਨ ਵਾਂਗੂ ਕਿ ਪੁਲਿਸ ਨਾਲੋਂ ਵੱਧ ਤਿੱਖੇ ਇਹ ਲੋਕ ਆ ਜਿਹੜੇ ਕਿ IT cell ਨਾਲ ਜੁੜੇ ਹੁੰਦੇ, ਜਿਹੜੇ ਕਿ ਇਸ ਵੇਲੇ ਵੱਖ-ਵੱਖ ਥਾਵਾਂ ਤੋਂ ਇਹੋ ਜਿਹੀਆਂ ਧਮਕੀਆਂ ਵਾਲੀਆਂ ਈਮੇਲ ਭੇਜਦੇ ਆ। ਇਹ ਡਾਰਕ ਵੈਬ ਨਾਲ ਜੁੜੇ ਹੋਏ ਆ। ਇਹ ਉਹ ਚੀਜ਼ ਆ ਜਿਹਦੇ ਕਰਕੇ IP address ਦਾ ਵੀ ਪਤਾ ਨਹੀਂ ਲੱਗਦਾ ਵੀ ਕਿਹੜੇ ਦੇਸ਼ ਦੇ ਵਿੱਚੋਂ ਬੈਠ ਕੇ ਇਹ ਈਮੇਲ ਕੀਤੀ ਜਾ ਰਹੀ ਆ, ਕਿਹੜੇ ਦੇਸ਼ ਦੇ ਵਿੱਚੋਂ ਬੈਠ ਕੇ ਇਹ ਸਾਰੀ ਜਿਹੜੀ ਆ ਉਹ ਧਮਕੀ ਜਾਂ ਅਫਵਾਹ ਜਾਂ ਸੱਚੀ ਗੱਲ ਕੋਈ ਇੱਦਾਂ ਦੀ ਫੈਲਾਈ ਜਾ ਰਹੀ ਆ। ਸੋ ਮਤਲਬ ਇਹ ਜੀ ਕਿ ਇਸ ਥਾਂ ਦੇ ਉੱਤੇ ਪੁਲਿਸ ਨੂੰ ਬਹੁਤੀ ਸਫਲਤਾ ਮਿਲ ਨਹੀਂ ਰਹੀ। ਪੁਲਿਸ ਦੇ ਵਾਸਤੇ ਸ਼ਾਇਦ ਇਹ ਗੱਲ ਪਰੇਸ਼ਾਨੀ ਵਾਲੀ ਹੋਵੇ ਕਿ ਭਾਈ ਇਹ ਇਕਲੌਤਾ ਵਿਅਕਤੀ ਧਮਕੀ ਦੇਣ ਵਾਲਾ ਜਾਂ ਇਹਦੇ ਪਿੱਛੇ ਕੋਈ ਗਰੁੱਪ ਆ, ਸਾਨੂੰ ਇਹਦੇ ਬਾਰੇ ਪਤਾ ਲੱਗੇ। ਤੁਸੀਂ ਦੇਖੋ ਕਮਾਲ ਦੀ ਗੱਲ, ਹੈਰਾਨੀ ਵਾਲੀ, ਜਿੰਨੀਆਂ ਈਮੇਲ ਪਿਛਲੇ ਕੁਝ ਦਿਨਾਂ ਦੇ ਵਿੱਚ ਦਰਬਾਰ ਸਾਹਿਬ ਨੂੰ ਉਡਾਉਣ ਵਾਲੀਆਂ ਆਈਆਂ, ਉਹਦੇ ਵਿੱਚ 2-3 ਸਤਰਾਂ ਦਰਬਾਰ ਸਾਹਿਬ ਦੇ ਸੰਦਰਭ ਦੇ ਵਿੱਚ ਆ, ਬਾਕੀ ਤਾਮਿਲਨਾਡੂ ਦੇ ਸੰਦਰਭ ਦੇ ਵਿੱਚ ਆ। ਦਰਬਾਰ ਸਾਹਿਬ ਨੂੰ ਉਡਾ ਦਿਆਂਗੇ, RDX ਅਸੀਂ ਪਾਈਪਾਂ ਦੇ ਵਿੱਚ ਭਰੀ ਆ, ਧਮਾਕਾ ਖੇਜ਼ ਸਮੱਗਰੀ ਹੋਊਗੀ, ਧਮਾਕਾ ਹੋਊਗਾ, ਅਸੀਂ ਕੋਈ ਇੱਦਾਂ ਨੁਕਸਾਨ ਕਰਾਂਗੇ। ਬਾਅਦ ਦੇ ਵਿੱਚ ਗੱਲਾਂ ਚੱਲ ਪੈਂਦੀਆਂ ਤਾਮਿਲਨਾਡੂ ਦੀਆਂ, ਬਾਅਦ ਦੇ ਵਿੱਚ ਗੱਲਾਂ ਲਿਖੀਆਂ ਹੁੰਦੀਆਂ DMK ਦੀਆਂ, ਬਾਅਦ ਦੇ ਵਿੱਚ ਗੱਲਾਂ ਹੁੰਦੀਆਂ ਉੱਥੋਂ ਦੀਆਂ ਜਥੇਬੰਦੀਆਂ ਦੀਆਂ। ਕਿਤੇ ਇਹਦੇ ਪਿੱਛੇ ਇਹ ਤਾਂ ਨਹੀਂ ਕਾਰਨ ਕਿ ਦਰਬਾਰ ਸਾਹਿਬ ਦੇ ਨਾਂ ਦੀ ਵਰਤੋਂ ਕਰਕੇ ਸੁਨੇਹਾ ਸੰਬੰਧਿਤ ਬੰਦੇ ਜਾਂ ਸੰਬੰਧਿਤ ਧਿਰ ਤਾਮਿਲਨਾਡੂ ਦੇ ਵਿੱਚ ਭੇਜਣਾ ਚਾਹੁੰਦੀ ਹੈ? ਇਹਦੇ ਪਿੱਛੇ ਕਾਰਨ ਕੀ ਆ? ਕਦੇ ਖਬਰ ਇਹ ਆਉਂਦੀ ਆ ਕਿ ਇਹ ਜੀ ਚੀਫ ਜਸਟਿਸ ਆਫ ਇੰਡੀਆ ਦੇ ਨਾਂ ਦੇ ਉੱਤੇ ਈਮੇਲ ਆ ਗਈ, ਕਦੇ ਖਬਰ ਆਉਂਦੀ ਜੀ ਕਿ ਇਹ ਜਿਹੜੀ ਆ ਈਮੇਲ ਇਹ ਫਲਾਣੀ ਵੱਡੀ ਹਸਤੀ ਦੇ ਨਾਂ ਦੇ ਉੱਤੇ ਆ ਗਈ। ਪੁਲਿਸ ਦੀ ਇਸ ਥਾਂ ਦੇ ਉੱਤੇ ਬੇਵੱਸੀ ਨਜ਼ਰ ਆ ਰਹੀ ਹੈ। ਤੇ ਜੇਕਰ ਪੁਲਿਸ ਦੀ ਬੇਵੱਸੀ ਨਜ਼ਰ ਆ ਰਹੀ ਹੈ, ਮਤਲਬ ਇਹ ਹੈ ਜੀ ਕਿ ਇਹੋ ਜਿਹੀਆਂ ਧਮਕੀਆਂ ਕਦੇ ਬੰਦ ਨਹੀਂ ਹੋਣੀਆਂ। ਜਿਹੜਾ Shubham Doobe ਫੜਿਆ ਗਿਆ, ਉਹਦਾ ਟੱਬਰ ਇਹ ਗੱਲ ਕਹਿੰਦਾ ਜੀ ਕਿ ਅਸੀਂ ਤਾਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਭਾਈ ਸਾਡੇ ਮੁੰਡੇ ਨੇ ਆਹ ਕੁਝ ਵੀ ਕਰਤਾ, ਤੇ ਮੁੰਡੇ ਨੇ ਹਾਲੇ ਤੱਕ ਇਹ ਗੱਲ ਕਬੂਲੀ ਨਹੀਂ ਕਿ ਮੈਂ ਇਹ ਕੁਝ ਕੀਤਾ ਜਾਂ ਮੇਰੇ ਸਾਥੀਆਂ ਨੇ ਇਹ ਕੁਝ ਕੀਤਾ ਜਾਂ ਸਾਡਾ ਕੋਈ ਗਰੁੱਪ ਹੈਗਾ। ਫਿਰ Shubham Doobe ਨੂੰ ਜਦੋਂ ਫੜਿਆ ਗਿਆ, ਉਦੋਂ ਤਾਂ ਲਾ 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 ਹੋ ਗਈ ਵੀ ਭਾਈ ਨੈਸ਼ਨਲ ਮੀਡੀਆ ਦੇ ਵਿੱਚ ਵੀ ਕੁਝ ਕੁ ਥਾਵਾਂ ਤੇ ਖਬਰਾਂ ਆਈਆਂ ਤੇ ਸੋਸ਼ਲ ਮੀਡੀਆ ਦੇ ਉੱਤੇ ਲਾ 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 ਇਸ ਕਰਕੇ ਹੋਈ ਵੀ ਲਓ ਵੀ ਪਤਾ ਲੱਗ ਗਿਆ ਦੂਬੇ ਆ, ਇਹ ਜੀ ਸਿੱਖਾਂ ਦੇ ਬਾਰੇ ਆਹ ਸੋਚ ਰੱਖਦੇ ਆ, ਆ ਜੀ ਫਲਾਣੇ ਭਾਈਚਾਰੇ ਦੇ ਲੋਕ ਆ ਸਿੱਖਾਂ ਦੇ ਬਾਰੇ ਇਉਂ ਹੀ ਸੋਚਦੇ। ਪਰ ਕੀ ਇਹ ਅੰਤਲਾ ਸੱਚ ਆ? ਕੀ Shubham Doobe ਹੀ ਧਮਕੀਆਂ ਦੇ ਰਿਹਾ?
ਕੀ Shubham Doobe ਦੇ ਹੋਰ ਸਾਥੀ ਆ? ਕਿਉਂਕਿ ਜਦੋਂ Shubham Doobe ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਉਸ ਵੇਲੇ ਇੱਕ ਈਮੇਲ ਹੋਰ ਆ ਗਈ। ਜਿਹੜੇ ਬੰਦੇ ਨੂੰ ਹਿਰਾਸਤ ਦੇ ਵਿੱਚ ਲਿਆ, ਨਾਲ ਦੀ ਨਾਲ ਇੱਕ ਈਮੇਲ ਹੋਰ ਆ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੇਲ ਦੇ ਉੱਤੇ, ਤੇ ਮਤਲਬ ਇਹ ਹੈ ਜੀ ਕਿ ਉਹਦੀ ਥਾਂ ਦੇ ਉੱਤੇ ਫਿਰ ਕੋਈ ਹੋਰ ਵੀ ਕੰਮ ਕਰ ਰਿਹਾ। ਕਹਿਣ ਦਾ ਭਾਵ ਇਹ ਜੀ ਕਿ ਕਹਾਣੀ ਹਾਲੇ ਅਣਸੁਲਝੀ ਆ ਕਿ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਧਮਕੀਆਂ ਦੇਣ ਵਾਲਾ ਹੈ ਕੌਣ, ਦਰਬਾਰ ਸਾਹਿਬ ਦੇ ਬਾਰੇ ਇਹੋ ਜਿਹੀ ਸੋਚ ਰੱਖਣ ਵਾਲਾ ਹੈ ਕੌਣ, ਜਾਂ ਫਿਰ ਇਹ ਹੋ ਸਕਦਾ ਵੀ ਭਾਈ ਇਹ ਸਿਰਫ ਤੇ ਸਿਰਫ ਸਿੱਖਾਂ ਦੇ ਵਿੱਚ ਦਹਿਸ਼ਤ ਪੈਦਾ ਕਰਨ ਦੀ ਕੋਸ਼ਿਸ਼ ਆ। ਹਰ ਗੱਲ ਦੇ ਉੱਤੇ ਪੰਜਾਬ ਦੇ ਵਿੱਚ ਤੇ ਸਮੁੱਚੇ ਭਾਰਤ ਦੇ ਵਿੱਚ ਰਾਜਨੀਤੀ ਚੱਲਦੀ ਹੁੰਦੀ ਆ। ਦਰਬਾਰ ਸਾਹਿਬ ਦੇ ਬਾਰੇ ਵੀ ਰਾਜਨੀਤੀ ਚੱਲੀ ਆ, ਇੱਥੇ ਸੁਰੱਖਿਆ ਦੇ ਮਾਮਲੇ ਤੇ ਵੀ ਚੱਲੀ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਕਿ ਦਰਬਾਰ ਸਾਹਿਬ ਦੇ ਬਾਰੇ ਇਹੋ ਜਿਹੀ ਗੱਲ ਕਹਿਣ ਵਾਲੇ ਬਖਸ਼ੇ ਨਹੀਂ ਜਾਣਗੇ। ਪੁਲਿਸ ਇਹ ਗੱਲ ਕਹਿੰਦੀ ਜੀ ਕਿ ਅਸੀਂ ਇਸ ਵੇਲੇ ਤਿੱਖੀ ਨਜ਼ਰ ਰੱਖੀ ਹੋਈ ਹੈ। ਵਿਰੋਧੀ ਇਹ ਗੱਲ ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਕੋਲੇ ਸਮਾਂ ਹੈ ਨਹੀਂਗਾ ਵੀ ਭਾਈ 30-35 ਮਿੰਟ ਇਸ ਘਟਨਾਕ੍ਰਮ ਤੋਂ ਬਾਅਦ, ਇਹਨਾਂ ਧਮਕੀਆਂ ਤੋਂ ਬਾਅਦ ਅੰਮ੍ਰਿਤਸਰ ਦੇ ਲਈ ਕੱਢੇ ਜਾਣ। ਮਤਲਬ ਇਹ ਹੈ ਜੀ ਕਿ ਇਸ ਥਾਂ ਤੇ ਰਾਜਨੀਤੀ ਤਾਂ ਚੱਲ ਪਈ, ਪਰ ਇਸ ਗੱਲ ਦਾ ਅੰਤਲਾ ਲੜ ਕੀ ਆ। ਕੀ ਇਹ ਧਮਕੀਆਂ ਇਵੇਂ ਆਉਂਦੀਆਂ ਰਹਿਣਗੀਆਂ? ਕੀ ਇਹਨਾਂ ਧਮਕੀਆਂ ਦਾ ਕੋਈ ਸਿੱਟਾ ਨਿਕਲੂਗਾ? ਇਹ ਲੋਕ ਫੜੇ ਜਾਣਗੇ? ਕੀ ਸਾਡਾ ਸਾਈਬਰ ਸੈੱਲ ਇੰਨਾ ਹੀ ਨਾਜ਼ੁਕ ਆ ਕਿ ਸਾਡੇ ਹੱਥ ਖੜੇ ਆ, ਸਾਡੇ ਕੋਲੇ ਇੰਨੀ ਸਮਰੱਥਾ ਨਹੀਂ ਆ ਵੀ ਅਸੀਂ ਪਤਾ ਲਾ ਲਈਏ ਵੀ ਡਾਰਕ ਵੈਬ ਦੇ ਰਾਹੀਂ ਆਹ ਕੁਝ ਕਰਨ ਵਾਲੇ ਕੌਣ ਆ, ਤੇ ਆਈਪੀ ਐਡਰੈਸ ਜਦੋਂ ਨਜ਼ਰ ਨਹੀਂ ਆਉਂਦਾ ਤੇ ਫਿਰ ਅਸੀਂ ਕਿਹੜੇ ਬੰਦੇ ਨੂੰ ਫੜੀਏ, ਕਿਹੜੇ ਬੰਦੇ ਤੱਕ ਸੰਪਰਕ ਕਰੀਏ? ਜੇ ਆਹ ਕੁਝ ਹੈ ਤਾਂ ਇਹਦਾ ਮਤਲਬ ਧਮਕੀਆਂ ਬੰਦ ਨਹੀਂ ਹੋਣੀਆਂ। ਪਰ ਜੇਕਰ ਸਾਡੇ ਇਸ ਵੇਲੇ ਹੱਥ ਬਹੁਤ ਲੰਮੇ ਆ ਤੇ ਮਜ਼ਬੂਤ ਆ, ਤੇ ਫਿਰ ਭਾਈ ਇੱਕ Shubham Doobe ਫੜ ਕੇ ਉਹਦੀ ਖਬਰ ਨੂੰ ਗਾਇਬ ਨਹੀਂ ਹੋਣ ਦੇਣਾ ਚਾਹੀਦਾ। ਉਹਦੇ ਬਾਰੇ ਵੀ ਪਤਾ ਲੱਗਣਾ ਚਾਹੀਦਾ ਵੀ ਇਹ ਮੁੰਡਾ ਸ਼ੱਕ ਤਹਿਤ ਫੜਿਆ, ਇਹਦੇ ਕੋਲੋਂ ਕੁਝ ਮਿਲਿਆ ਜਾਂ ਇਹਦੀ ਥਾਂ ਦੇ ਉੱਤੇ ਕੋਈ ਹੋਰਾਂ ਦੇ ਬਾਰੇ ਜਾਣਕਾਰੀ ਮਿਲੀ ਆ। ਇਹ ਗੱਲ ਕਿਉਂ ਨਹੀਂ ਸਾਹਮਣੇ ਆ ਰਹੀ? ਅਸੀਂ ਸਾਰੇ ਧਰਮ ਸਥਾਨਾਂ ਦਾ ਸਤਿਕਾਰ ਕਰਦੇ ਹਾਂ ਤੇ ਕਰਨਾ ਵੀ ਚਾਹੀਦਾ, ਪਰ ਤੀਜੇ ਕੁ ਦਿਨ ਖਬਰ ਆਉਂਦੀ ਜੀ ਕਿ ਫਲਾਣੀ ਏਅਰਪੋਰਟ ਨੂੰ ਉਡਾਉਣ ਦੀ ਧਮਕੀ ਮਿਲ ਗਈ ਆ। ਚੌਥੇ ਕੁ ਦਿਨ ਖਬਰ ਆਉਂਦੀ ਜੀ ਕਿ ਫਲਾਣੀ ਧਾਰਮਿਕ ਸਥਾਨ ਦੇ ਬਾਰੇ ਆ ਜਾਣਕਾਰੀ ਹੈਗੀ ਆ। ਵਜ੍ਹਾ ਕੀ ਆ? ਮਸਲਾ ਕੀ ਆ? ਕਾਰਨ ਕੀ ਆ? ਸ਼ਾਤਰ ਲੋਕ ਕੌਣ ਆ? ਤੇ ਜੇਕਰ ਭਾਈ ਸ਼ਾਤਰ ਲੋਕਾਂ ਦੇ ਵਿੱਚੋਂ 1% ਵੀ ਗੱਲ ਸੱਚੀ ਹੋਵੇ ਤਾਂ ਦਰਬਾਰ ਸਾਹਿਬ ਦੇ ਵਿੱਚ ਤਾਂ ਹਰ ਰੋਜ਼ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਆਉਂਦੇ ਆ। ਦਰਬਾਰ ਸਾਹਿਬ ਦੇ ਵਿੱਚ ਹਰ ਰੋਜ਼ 1 ਲੱਖ ਤੋਂ ਵੱਧ ਗਿਣਤੀ ਵਿੱਚ ਸ਼ਰਧਾਲੂ ਆਉਂਦੇ ਆ। ਤੇ ਜਿਹੜੇ ਵੱਡੇ ਦਿਨ ਤਿਉਹਾਰ ਹੁੰਦੇ, ਯਾਨੀ ਕਿ ਕੋਈ ਧਾਰਮਿਕ ਸਮਾਗਮ ਹੁੰਦੇ ਆ, ਕੋਈ ਦਿਨ ਹੁੰਦਾ, ਉਦੋਂ ਫਿਰ 2 ਲੱਖ ਤੋਂ ਉੱਤੇ ਵੀ ਸੰਗਤ ਆਉਂਦੀ ਆ, 3 ਲੱਖ ਤੋਂ ਉੱਤੇ ਵੀ ਸੰਗਤ ਆਉਂਦੀ ਆ। ਮਤਲਬ ਇਹਦਾ ਇਹ ਆ ਜੀ ਕਿ ਆਉਂਦੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਸ਼ੰਕਾ ਪੈਦਾ ਕਰਨ ਦੀ ਸ਼ਾਇਦ ਕੋਸ਼ਿਸ਼ ਕੀਤੀ ਜਾ ਰਹੀ ਹੋਵੇ, ਸ਼ੱਕ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ। ਇਸ ਥਾਂ ਦੇ ਉੱਤੇ ਸੂਬੇ ਦੀ ਸਰਕਾਰ, ਕੇਂਦਰ ਦੀਆਂ ਏਜੰਸੀਆਂ, ਖੁਫੀਆ ਵਿਭਾਗ, ਸਾਡੀਆਂ ਸਮੁੱਚੀਆਂ ਏਜੰਸੀਆਂ, ਸਾਡੀ ਪੰਜਾਬ ਦੀ ਪੁਲਿਸ, ਸਾਰੀਆਂ ਹੀ ਧਿਰਾਂ ਇਸ ਵੇਲੇ ਫੇਲ ਸਾਬਤ ਹੋ ਰਹੀਆਂ। ਕਿਉਂਕਿ ਜੇਕਰ ਸਾਡੀਆਂ ਖੁਫੀਆ ਏਜੰਸੀਆਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੁੰਦਾ ਤਾਂ ਫਿਰ ਇਹ ਕਿਉਂ ਨਹੀਂ ਪਤਾ ਕਿ ਈਮੇਲ ਇੰਨੀਆਂ ਕਿਉਂ ਆ ਰਹੀਆਂ? ਜੇ ਸਾਡੀ ਪੁਲਿਸ ਨੂੰ ਸਾਰੀ ਗੱਲ ਦਾ ਪਤਾ ਹੁੰਦਾ ਤੇ ਫਿਰ ਹੁਣ ਤੱਕ ਅਸਲ ਬੰਦੇ ਕਿਉਂ ਨਹੀਂ ਫੜੇ ਗਏ? ਜੇ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਇਹਨਾਂ ਗੱਲਾਂ ਦੇ ਪ੍ਰਤੀ ਇੰਨੀ ਹੀ ਫਿਕਰਮੰਦ ਅਤੇ ਚੌਕਸ ਆ, ਫਿਰ ਇਹਨਾਂ ਬੰਦਿਆਂ ਨੂੰ ਹਾਲੇ ਤੱਕ ਨੱਥ ਕਿਉਂ ਨਹੀਂ ਪਾਈ ਗਈ? ਮੈਂ ਕਦੇ-ਕਦੇ ਹੈਰਾਨ ਹੁੰਨਾ, ਪਹਿਲਗਾਮ ਦੇ ਵਿੱਚ ਬੇਕਸੂਰ ਲੋਕਾਂ ਨੂੰ ਮਾਰਿਆ ਗਿਆ, ਪਰ ਉਸ ਤੋਂ ਪਹਿਲਾਂ ਇਹ ਨਹੀਂ ਪਤਾ ਸੀਗਾ ਏਜੰਸੀਆਂ ਨੂੰ ਕਿ ਇੱਥੇ ਆਹ ਕੁਝ ਹੋ ਸਕਦਾ। ਜੇਕਰ ਪਤਾ ਹੀ ਨਹੀਂ, ਜੇਕਰ ਖਬਰ ਛਪਣ ਤੋਂ ਬਾਅਦ ਹੀ ਪਤਾ ਲੱਗਣਾ ਜੀ ਕਿ ਉਸ ਥਾਂ ਤੇ ਆਹ ਕੁਝ ਹੋ ਗਿਆ, ਫਿਰ ਤਾਂ ਏਜੰਸੀਆਂ ਦੇ ਵਿੱਚ ਤੇ ਤੁਹਾਡੇ ਸਾਡੇ 'ਚ ਫਰਕ ਹੀ ਕੋਈ ਨਹੀਂ ਕਿ ਏਜੰਸੀਆਂ ਦਾ ਖੁਫੀਆ ਦਾ ਕੀ ਮਤਲਬ ਹੁੰਦਾ ਕਿ ਉਹਨਾਂ ਨੇ ਘਟਨਾ ਤੋਂ ਪਹਿਲਾਂ ਦੇ ਵੇਰਵੇ ਦੇ ਉੱਤੇ ਜਾਣਕਾਰੀ ਹਾਸਲ ਕਰਨੀ ਆ ਤੇ ਘਟਨਾ ਨਾ ਵਾਪਰੇ ਇਹਦੇ ਲਈ ਕੋਈ ਚੁਕੰਨੇ ਪ੍ਰਬੰਧ ਕਰਨੇ ਆ, ਵੇਲੇ ਸਿਰ ਪ੍ਰਬੰਧ ਕਰਨੇ ਆ। ਉਹੀ ਗੱਲ ਇੱਥੇ ਆ ਵੀ ਜੇਕਰ ਦਰਬਾਰ ਸਾਹਿਬ ਦੇ ਉਡਾਉਣ ਦੇ ਬਾਰੇ ਈਮੇਲ ਆ ਰਹੀਆਂ, ਓਨੀ ਕੁ ਜਾਣਕਾਰੀ ਤੁਹਾਨੂੰ ਆ, ਓਨੀ ਕੁ ਸਾਨੂੰ ਆ, ਓਨੀ ਕੁ ਪੁਲਿਸ ਨੂੰ ਆ, ਓਨੀ ਕੁ ਸਰਕਾਰ ਨੂੰ, ਤਾਂ ਮਤਲਬ ਤਾਂ ਇਹ ਆ ਵੀ ਸਭ ਤੋਂ ਵੱਧ ਤਾਂ ਸ਼ਾਤਰ ਉਹ ਲੋਕ ਆ, ਸਾਡੇ ਨਾਲੋਂ ਵੱਧ ਚੁਕੰਨੇ ਤਾਂ ਉਹ ਲੋਕ ਆ, ਸਾਡੇ ਨਾਲੋਂ ਵੱਧ ਅਸਰਦਾਰ ਤਾਂ ਉਹ ਲੋਕ ਆ ਜਿਹੜੇ ਲੋਕ ਇਹੋ ਜਿਹੀਆਂ ਹਰਕਤਾਂ ਕਰਦੇ ਆ, ਜਿਨ੍ਹਾਂ ਦੀਆਂ ਕਰਤੂਤਾਂ ਇਹੋ ਜਿਹੀਆਂ। ਸੋ 100 ਹੱਥ ਰੱਸਾ ਸਿਰੇ ਤੇ ਗੰਢ ਇਹ ਆ ਕਿ ਇੱਕ Shubham Doobe ਨੂੰ ਫੜਨ ਦੇ ਨਾਲ ਖਬਰਾਂ ਬਣ ਗਈਆਂ, ਪਰ ਖਤਰਾ ਟਲਿਆ ਨਹੀਂ। ਇੱਕ ਬੰਦੇ ਨੂੰ ਗ੍ਰਿਫਤਾਰ ਕਰਨ ਦੇ ਨਾਲ ਲੋਕਾਂ ਦਾ ਧਿਆਨ ਕੁਝ ਕੁ ਘੰਟਿਆਂ ਜਾਂ ਇੱਕ ਦੋ ਦਿਨਾਂ ਵਾਸਤੇ ਡਾਇਵਰਟ ਜ਼ਰੂਰ ਹੋਇਆ, ਪਰ ਮਸਲੇ ਦਾ ਹੱਲ ਹੋਇਆ ਨਹੀਂ। ਹਲੇ ਵੀ ਪੁਲਿਸ ਬਾਹਰ ਖੜੀ ਆ ਤੇ ਟਾਸਕ ਫੋਰਸ ਦੇ ਕਰਮਚਾਰੀ ਚੱਪੇ ਚੱਪੇ ਦੇ ਉੱਤੇ ਨਜ਼ਰ ਰੱਖ ਰਹੇ ਵੀ ਕੋਈ ਸ਼ਰਾਰਤੀ ਨਾ ਹੋਵੇ ਜਿਹੜਾ ਮੱਥਾ ਟੇਕਣਾ ਹੈ, ਪਰਕਰਮਾ ਦੇ ਵਿੱਚ ਫਿਰਦਾ ਜਾਂ ਕਿਤੇ ਹੋਰ ਫਿਰਦਾ। ਸੋ ਗੱਲ ਇਹ ਜੀ ਕਿ ਲੋਕਾਂ ਦੀ ਸ਼ੰਕਾ ਨਿਵਰਤੀ ਹੋਣੀ ਚਾਹੀਦੀ ਆ। ਨਿੱਤ ਕੋਈ ਨਾ ਕੋਈ ਧਮਕੀ ਵਾਲੀ ਖਬਰ ਤੇ ਨਿੱਤ ਹੀ ਇਸ ਗੱਲ ਦੇ ਵਿੱਚ ਬੇਅਸਰ ਜਾਣਕਾਰੀਆਂ, ਇਹ ਲੋਕਾਂ ਦੇ ਮਨ ਵਿੱਚ ਹੋਰ ਸ਼ੰਕੇ ਪੈਦਾ ਕਰਨ ਵਾਲੀਆਂ। ਸਾਈਬਰ ਸੈੱਲ ਕਿੰਨਾ ਕੁ ਚੁਕੰਨਾ, ਜੇ ਫੜੇ ਜਾਂਦੇ ਫਿਰ ਪਤਾ ਲੱਗਦਾ। ਪੁਲਿਸ ਕਿੰਨੀ ਕੁ ਚੁਕੰਨੀ ਹੈ, ਜੇ ਤਾਰ ਨਾਲ ਤਾਰ ਜੋੜ ਕੇ Shubham Doobe ਤੋਂ ਬਾਅਦ ਕੋਈ ਹੋਰ ਜਾਣਕਾਰੀ ਨਿਕਲਦੀ ਤਾਂ ਪਤਾ ਲੱਗਦਾ। ਤੇ ਜੇ ਕੁਝ ਵੀ ਨਹੀਂ ਨਿਕਲਿਆ, ਕੁਝ ਵੀ ਹਾਲੇ ਤੱਕ ਪਤਾ ਨਹੀਂ ਲੱਗਿਆ, ਅਸੀਂ ਐਵੇਂ ਹਨੇਰੇ ਦੇ ਵਿੱਚ ਤੀਰ ਮਾਰਦੇ ਫਿਰਦੇ। ਮਤਲਬ ਇਹ ਆ ਕਿ ਸਾਰੀਆਂ ਏਜੰਸੀਆਂ, ਸਾਰੀ ਪੁਲਿਸ, ਸਾਰੀਆਂ ਸਰਕਾਰਾਂ ਤੇ ਬਾਕੀ ਸਾਰੇ ਲੋਕ ਆ ਜਿਹੜੇ ਉਹ ਬੇਅਸਰ ਆ, ਜਿਨ੍ਹਾਂ ਦੇ ਉੱਤੇ ਭਾਰੂ ਪੈ ਰਹੇ ਆ ਉਹ ਕਰਤੂਤਾਂ ਦੇ ਮਾਲਕ ਲੋਕ ਜਿਹੜੇ ਕਿ ਧਾਰਮਿਕ ਥਾਵਾਂ ਨੂੰ ਜਾਂ ਵੱਖ-ਵੱਖ ਹੋਰ ਥਾਵਾਂ ਨੂੰ ਉਡਾਉਣ ਦੀ ਗੱਲ ਕਰਦੇ ਆ।